ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਬਈ ਜਿਹੜਾ ਰਿਓਨ ਫੈਬਰਿਕ ਹੈ ਹਨਾ, ਰਿਓਨ ਤੇ Cotton ਤੇ Cotton ਮਸ਼ਲੀਨ, ਇਹਨਾਂ ਤਿੰਨਾਂ ਕੱਪੜਿਆਂ ਬਾਰੇ ਆਪਾਂ ਗੱਲ ਕਰਾਂਗੇ। ਮੈਂ ਤਿੰਨਾਂ ਨੂੰ ਪਾ ਕੇ ਜਿਹੜਾ ਆਪਦਾ ਐਕਸਪੀਰੀਅੰਸ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਅੱਜ ਦੀ ਵੀਡੀਓ ਦੇ ਵਿੱਚ ਕਿ ਕਿਹੜਾ ਕੱਪੜਾ ਜਿਹੜਾ ਇਹਨਾਂ ਚੋਂ ਸਭ ਤੋਂ ਬੈਸਟ ਹੈਗਾ, ਸਭ ਤੋਂ ਵਧੀਆ ਰਹਿੰਦਾ ਘਰੇ ਪਾਉਣ ਵਾਸਤੇ ਤੇ ਬਾਹਰ ਅੰਦਰ ਵੀ ਤੁਸੀਂ ਪਾ ਸਕਦੇ ਹੋ, ਪਰ ਮੈਂ ਘਰੇ ਪਾ ਕੇ ਇਹਨਾਂ ਨੂੰ ਟਰਾਈ ਕੀਤਾ ਹੋਇਆ ਕਿ ਕਿਹੜਾ ਜਿਹੜਾ ਵਧੀਆ ਰਹਿੰਦਾ ਹੈਗਾ ਤੇ ਕਿੱਦਾਂ ਵਧੀਆ ਰਹਿੰਦਾ ਹੈਗਾ, ਕੀ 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 ਗੱਲਾਂ ਨੇ ਜਿਨ੍ਹਾਂ ਕਰਕੇ ਜਿਹੜਾ ਕੱਪੜਾ ਹੈ ਵਧੀਆ ਰਹਿੰਦਾ ਹੈਗਾ, ਉਹ ਸਾਰਾ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਨ ਲੱਗੀ ਹਾਂ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜਿਨ੍ਹਾਂ ਨੂੰ ਇੰਟਰਸਟ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਮੈਂ ਰਿਓਨ ਫੈਬਰਿਕ ਬਾਰੇ ਗੱਲ ਕਰ ਰਹੀ ਹੈਗੀ, ਠੀਕ ਹੈ। ਇਹ ਵੈਸੇ ਪਿਓਰ ਰਿਓਨ ਫੈਬਰਿਕ ਹੈ, ਪਿਓਰ ਰਿਓਨ ਹੈਗੀ। ਇੱਕ ਆਉਂਦੀ ਹੈ ਵੀਰੇ ਨਕਲੀ ਆਉਂਦੀ ਹੈ ਹਨਾ ਰਿਓਨ, ਜਿਹੜੇ 2-200 ਦੇ ਸੂਟ ਮਿਲਦੇ ਨੇ, ਉਹ 200 ਦੇ ਵੀ ਮਿਲਦੇ ਨੇ। ਜੇ ਉਹ ਹੋਲਸੇਲ ਆਪਾਂ ਬਾਏ ਕਰਦੇ ਤਾਂ 180 80 ਰੁਪਏ ਦੇ ਸੂਟ ਮਿਲ ਜਾਂਦੇ ਨੇ ਉਹ, ਠੀਕ ਹੈ। ਉਹ ਫੈਬਰਿਕ ਹੁੰਦਾਗਾ, ਘਰੇ ਪਾਉਣ ਵਾਸਤੇ ਤੁਸੀਂ ਲੈ ਸਕਦੇ ਹੋ। ਉਹਦੇ 'ਚ ਕੀ ਕਮੀ ਹੁੰਦੀ ਹੈ, ਉਹ ਲੱਫ ਜਾਂਦਾ, ਜਾਂ ਤਾਂ ਉਹ ਲੱਫ ਜਾਂਦਾ ਹੈਗਾ ਜਾਂ ਉਹ ਸੁੰਗੜ ਜਾਂਦਾ ਹੈਗਾ, ਚੜ ਜਾਂਦਾ ਹੈਗਾ। ਕਮੀਜ਼ ਹੈ ਜਿਹੜਾ ਬਹੁਤ ਜ਼ਿਆਦਾ ਚੜਦਾ ਹੈਗਾ, ਇਹ ਨਹੀਂ ਹੈਗਾ ਵੀ ਜਿੰਨੇ ਵਾਰੀ ਆਪਾਂ ਧੋਨੇ ਆ ਨਾ ਉਨੇ ਵਾਰੀ ਚੜ ਜਾਂਦਾ ਉਹ, ਜਿੰਨੇ ਵਾਰੀ ਆਪਾਂ ਧੋਨੇ ਆ ਉਨੇ ਵਾਰੀ ਕੱਪੜਾ ਚੜੀ ਜਾਂਦਾ ਰਹਿੰਦਾ ਹੈਗਾ। ਤੇ ਨਾਲੇ ਨਾ ਵਿੰਗਾ ਟੇਢਾ ਜਿਹਾ ਜਾਣ ਲੱਗ ਜਾਂਦਾ, ਪਤਾ ਨਹੀਂ ਕਾਹਤੋਂ ਵੀ ਕਮੀਜ਼ ਹੈ ਜਿਹੜਾ ਉਹ ਸ਼ੇਪ 'ਚ ਨਹੀਂ ਰਹਿੰਦਾ ਹੈਗਾ ਗਾ। ਤੇ ਉਹ ਵੀ ਤੁਸੀਂ ਲੈ ਸਕਦੇ ਹੋਗੇ ਹਨਾ, ਬਾਕੀ ਆਪਦੇ ਅਕੋਰਡਿੰਗ ਆਪਾਂ ਲੈਣੇ ਹੁੰਦੇ ਆਗੇ। ਜਿਹੜੀਆਂ ਭੈਣਾਂ ਨੇ ਰਿਓਨ ਜਿਹੜਾ ਨਕਲੀ ਵਾਲਾ ਰਿਓਨ ਪਾਇਆ, ਉਹ ਵੀ ਕਮੈਂਟ ਜ਼ਰੂਰ ਕਰਨ ਕਿ ਕਿਵੇਂ ਦਾ ਲੱਗਦਾ ਤੁਹਾਨੂੰ ਉਹ ਪਾ ਕੇ। ਤੇ ਇਹ ਬਈ ਬੈਸਟ ਹੈਗਾ, Cotton ਨਾਲੋਂ ਵੀ ਬੈਸਟ ਹੈ ਇਹ ਕੱਪੜਾ ਜਿਹੜਾ ਪਿਓਰ ਰਿਓਨ ਆਉਂਦਾ ਹੈਗਾ। ਇਹਨੂੰ ਮਾਰਕੀਟ ਦੇ ਵਿੱਚ ਪਿਓਰ ਰਿਓਨ ਕਹਿ ਕੇ ਵੀ ਵੇਚ ਰਹੇ ਨੇਗੇ ਤੇ ਇਹਨੂੰ Cotton ਮਸ਼ਲੀਨ ਵੀ ਕਿਹਾ ਜਾਂਦਾ ਇਸ ਕੱਪੜੇ ਨੂੰ। ਲੀਲਨ ਜੀ ਵਾਂਗੂ ਇਹ ਕੱਪੜਾ ਹੈਗਾ, ਜਿਵੇਂ ਆਪਣੀ ਟਾਪਟਾ ਲਾਈਨਿੰਗ ਹੁੰਦੀ ਹੈ ਨਾ ਉਵੇਂ ਦਾ ਕੱਪੜਾ ਹੈਗਾ, ਪਰ ਉਹਦੇ ਨਾਲੋਂ ਥਿੱਕ ਹੈਗਾ। ਤੇ ਇੱਕ ਇਹਦੀ ਹੋਰ ਗੱਲ ਹੈ, ਇਹ ਠੰਡਾ ਰਹਿੰਦਾ ਜਦੋਂ ਆਪਾਂ ਪਾਉਂਦੇ ਆ ਨਾ, ਆਪਾਂ ਨੂੰ ਪਤਾ ਲੱਗਦਾ ਹੈਗਾ ਕਿ ਹਵਾ ਵੀ ਪੈਂਦੀ ਹੈ ਕੱਪੜੇ 'ਚ, ਇੱਕ ਹੁੰਦਾ ਹਵਾ ਨਹੀਂ ਪੈਂਦੀ ਹੈਗੀ ਹਨਾ। ਤੇ ਨਾਲ ਨਾਲ ਪਾਇਆ ਇੰਨਾ ਜ਼ਿਆਦਾ ਸੋਹਣਾ ਲੱਗਦਾ ਹੈਗਾ, ਫਿਟਿੰਗ ਸਹੀ ਹੋਵੇ ਕਮੀਜ਼ ਦੀ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਾਇਆ। ਤੇ ਵੀ ਐ ਨਹੀਂ ਹੈਗਾ ਨਾਲ ਜੇ ਨਹੀਂ ਚਿਪਕਦਾ ਹੈਗਾ ਗਾ, ਦੂਰ ਦੂਰ ਜੇ ਰਹਿੰਦਾ ਗਾ। ਆਪਣਾ ਜੇ ਸਰੀਰ ਆਪਣਾ ਜ਼ਿਆਦਾ ਆਪਾਂ ਪਤਲੇ ਹਾਂ ਤਾਂ ਵੀ ਸੋਹਣਾ ਲੱਗਦਾ, ਮੋਟੇ ਬੰਦੇ ਦੇ ਵੀ ਸੋਹਣਾ ਲੱਗਦਾ ਇਹ ਪਾਇਆ, ਇਦਾਂ ਦਾ ਫੈਬਰਿਕ ਹੈ ਇਹ, ਠੀਕ ਹੈ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਤੇ ਪ੍ਰੈਸ ਕਰਨ ਦੀ ਤੁਹਾਨੂੰ ਲੋੜ ਨਹੀਂ ਪੈਂਦੀ ਹੈਗੀ। ਜਿਵੇਂ Cotton ਹੈ ਹਨਾ, Cotton ਦੀਆਂ ਕੰਨੀਆਂ ਮੁੜ ਜਾਂਦੀਆਂ ਨੇ। ਮੈਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ Cotton ਦੇ ਸੂਟਾਂ ਤੋਂ ਜਿਹੜੇ ਮੈਂ ਘਰੇ ਪਾਉਣ ਵਾਸਤੇ ਬਣਾ ਰੱਖੇ ਨੇ, ਉਹਨਾਂ ਦੀਆਂ ਕੰਨੀਆਂ ਮੁੜ ਜਾਂਦੀਆਂ ਨੇ, ਨਾ ਤਾਂ ਮੈਂ ਉਹਨਾਂ ਦੇ ਪਾਈਪਿੰਗ ਕਢਾਈ ਹੈਗੀ। ਕਈ ਭੈਣਾਂ ਨੇ ਮੈਨੂੰ ਦਿੱਤਾ ਸੀਗਾ ਸੁਜੈਸ਼ਨ ਕਿ ਤੁਸੀਂ ਨਾ ਪਾਈਪਿੰਗ ਕਢਾ ਲਿਆ ਕਰੋ, ਤਾਂ ਫਿਰ ਜਿਹੜੇ ਕੰਨੀਆਂ ਨੇ ਉਹ ਮੁੜਦੀਆਂ ਨਹੀਂ ਹੈਗੀਆਂ। ਪਰ ਹਰੇਕ ਸੂਟ ਤੇ ਹਨਾ ਘਰੇ ਪਾਉਣ ਵਾਲੇ ਤੇ ਪਾਈਪਿੰਗ ਕਢਾਉਣ ਦੀ ਮੈਨੂੰ ਐਂ ਜੇ ਘੋਲ ਜੀ ਹੋ ਜਾਂਦੀ ਹੈ ਵੀ ਕਾਹਦੇ ਵਾਸਤੇ ਚੱਲ ਪਾਈਪਿੰਗ ਕਢਾਉਣੀ, ਸਿੰਪਲੀ ਬਣਾ ਲੈਂਦੇ ਹੈਗੇ। ਤਾਂ ਉਹਨਾਂ ਦੀਆਂ ਕੰਨੀਆਂ ਮੁੜ ਜਾਂਦੀਆਂ ਨੇ, ਪ੍ਰੈਸ ਮਾਰਨੀ ਪੈਂਦੀ ਹੈ ਉਹਨਾਂ ਤੇ ਜਦੋਂ ਆਪਾਂ ਪਾਉਣਾ ਹੁੰਦਾ। ਜੇ ਐਂ ਪਾ ਲੈਂਦੇ ਹਾਂ ਤਾਂ ਜਲੂਸ ਨਿਕਲ ਜਾਂਦਾ, ਬਹੁਤ ਗੰਦਾ ਲੱਗਦਾ ਹੈਗਾ ਪਾਇਆ ਹੋਇਆ। ਤੇ ਇਹ ਜਿਹੜਾ ਫੈਬਰਿਕ ਹੈ ਇਹ ਮੈਨੂੰ ਬੈਸਟ ਲੱਗਦਾ ਸਾਰਿਆਂ ਨਾਲੋਂ। ਤੇ ਹੁਣ ਤੁਸੀਂ ਵੀ ਕਮੈਂਟ ਕਰਿਓ ਵੀ ਤੁਸੀਂ Cotton ਦਾ ਸੂਟ ਪਾਉਣਾ ਜ਼ਿਆਦਾ ਪਸੰਦ ਕਰਦੇ ਹੋ ਜਾਂ ਰਿਓਨ ਦਾ ਜਾਂ ਖਾਦੀ Cotton ਦਾ, ਜਿੰਨੇ ਵੀ ਫੈਬਰਿਕ ਨੇ ਜਿਵੇਂ ਕਿ ਕੈਮਰਿਕ ਹੋ ਗਿਆ ਹਨਾ। ਇੱਕ ਹੋਰ ਚੱਲੇ ਨੇ ਬਈ 150-150 ਵਾਲੇ ਸੂਟ ਹਨਾ, 150 120 ਵਾਲੇ। ਮੈਂ ਪਹਿਲਾਂ ਵੀ ਜਦੋਂ ਮੇਰਾ ਸਟਾਰਟਿੰਗ ਹੋਈ ਸੀ ਚੈਨਲ ਦੀ ਨਾ, ਉਦੋਂ ਮੈਂ ਵੀਡੀਓ ਪਾਈ ਸੀਗੀ ਉਹ ਸੂਟਾਂ ਤੇ। ਉਹ ਉਦੋਂ ਨਾ ਮੈਨੂੰ ਹੋਲਸੇਲ ਦੇ ਵਿੱਚ 120 ਦੇ ਮਿਲੇ ਸੀਗੇ, ਤੇ ਉਹ 150-150 ਦੇ ਵੀ ਵਿਕਦੇ ਨੇ, ਉਹ 200-200 ਦੇ ਵੀ। ਪਿੰਡਾਂ ਦੇ ਵਿੱਚ ਜਿਹੜੇ ਭਾਈ ਵੇਚਣ ਆਉਂਦੇ ਨੇ ਉਹ 200-200 ਦੇ ਦਿੰਦੇ ਨੇਗੇ, ਠੀਕ ਹੈ। ਤੇ ਉਹ ਵੀ ਕਈ ਭੈਣਾਂ ਪਾਉਂਦੀਆਂ ਨੇ, ਮੈਂ ਵੀ ਪਾਏ ਆ ਇੱਕ ਦੋ ਸੂਟ ਉਹ ਪਿਛਲੀ ਵਾਰੀ ਲਿਆਈ ਸੀਗੀ ਮੈਂ, ਪਰ ਜ਼ਿਆਦਾ ਗਰਮੀ ਦੇ ਵਿੱਚ ਨਹੀਂ ਪੈਂਦੇ, ਥੋੜੀ ਜਿਹੀ ਹਲਕੀ ਗਰਮੀ ਦੇ ਵਿੱਚ ਉਹ ਪੈ ਜਾਂਦੇ ਨੇਗੇ, ਠੀਕ ਹੈ। ਸੋ ਇਹ ਵਾਲਾ ਜਿਹੜਾ ਕੱਪੜਾ ਮੈਨੂੰ ਸਭ ਤੋਂ ਬੈਸਟ ਲੱਗਦਾ ਹੈਗਾ। ਮੈਂ ਆਪਦਾ ਜਿਹੜਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਕਿਹਾ ਕਿ ਮੈਂ ਤੁਹਾਨੂੰ ਆਪਦੀ ਰਾਏ ਦਿੰਨੀ ਆ ਵੀ ਜੇ ਤੁਸੀਂ ਘਰੇ ਪਾਉਣ ਵਾਸਤੇ ਸੂਟ ਬਣਵਾਉਣੇ ਨੇ ਤਾਂ ਤੁਸੀਂ ਆਹ ਕੱਪੜੇ ਦੇ ਵਿੱਚ ਬਣਵਾ ਲਓ। ਤੇ ਇੱਕ ਹੋਰ ਫਰਕ ਹੈ, ਜਿਹੜੀ ਇਹਦੀ ਨਕਲ ਆਉਂਦੀ ਹੈ ਰਿਓਨ ਹਨਾ, 200-200 ਦੇ ਆਉਂਦੇ ਨੇ, ਉਹਨਾਂ 'ਚ ਪ੍ਰਿੰਟ ਜਮਾ ਸੋਹਣੇ ਨਹੀਂ ਹੈਗੇਗੇ, ਸੜੇ ਜਿਹੇ ਪ੍ਰਿੰਟ ਨੇ ਬਸ, ਜਾਂ ਤਾਂ ਵਾਈਟ ਹੀ ਚੱਲੀ ਜਾਂਦਾ ਉਹਨਾਂ 'ਚ, ਜਾਂ ਬਸ ਉਹਨਾਂ 'ਚ ਵੀ ਐਂ ਭੜਕੀਲਾ ਜਾਂ ਗੁਲਾਬੀ ਜਾਂ ਕਲਰ ਹਨਾ, ਤੇ ਪ੍ਰਿੰਟ ਵੀ ਜਮਾ ਗੰਦੇ ਗੰਦੇ ਜਿਹੇ ਨੇ, ਸੋਹਣੇ ਪ੍ਰਿੰਟ ਨਹੀਂ ਹੈਗੇ। ਇਹਨਾਂ ਦੇ ਵਿੱਚ ਜਿਹੜੇ ਥੋੜੇ ਜਿਹੇ ਵਧੀਆ ਜਿਹੇ ਨੇ, ਇਹਨਾਂ ਦਾ ਪ੍ਰਾਈਸ ਵੀ ਜ਼ਿਆਦਾ ਨਹੀਂ ਹੈਗਾ ਗਾ, 325 ਤੋਂ 350 ਤੱਕ ਇਹ ਆਲ ਓਵਰ ਸੂਟ ਮਿਲ ਜਾਂਦਾ ਗਾ। ਤੇ ਜੇ ਤੁਸੀਂ ਮੈਚਿੰਗ ਕਰਕੇ ਲੈਣਾ ਤਾਂ ਤੁਸੀਂ ਕੱਲੀ ਕਮੀਜ਼ ਵੀ ਬਾਏ ਕਰ ਸਕਦੇ ਹੋ, ਠੀਕ ਹੈ। ਤੇ ਇਹਦਾ ਪ੍ਰਿੰਟ ਦੇਖੋ ਤੁਸੀਂ ਪਹਿਲਾਂ ਤਾਂ ਕਿੰਨਾ ਸੋਹਣਾ ਪ੍ਰਿੰਟ ਹੈਗਾ ਹਨਾ, ਇਹਦੇ ਨਾਲ ਆਪਾਂ ਮੈਚਿੰਗ ਕਰ ਸਕਦੇ ਆਂਗੇ। ਜਿਵੇਂ ਇਹਦੇ ਵਿੱਚ ਕਿੰਨਾ ਸੋਹਣਾ ਪਿੰਕ ਕਲਰ ਹੈ ਤੇ ਡਾਰਕ ਗ੍ਰੀਨ ਜਿਹਾ ਪੈਰਟ ਜਿਹਾ ਕਲਰ ਹੈ ਇਹਦੇ ਵਿੱਚ, ਉਹ ਪਿਸਤਾ ਲੱਗ ਰਿਹਾ ਵੀਡੀਓ ਦੇ ਵਿੱਚ। ਤੇ ਠੀਕ ਹੈ ਜੀ, ਅੱਜ ਦੇ ਬਲੌਗ ਦੇ ਵਿੱਚ ਆਪਾਂ ਇਹੀ ਗੱਲਾਂ ਬਾਤਾਂ ਕਰਨੀਆਂ ਸੀ ਕਿ ਕਿਹੜਾ ਫੈਬਰਿਕ ਹੈ ਜਿਹੜਾ ਗਰਮੀ ਦੇ ਵਿੱਚ ਪਾਉਣਾ ਤੁਹਾਨੂੰ ਸਭ ਤੋਂ ਬੈਸਟ ਲੱਗਦਾ ਹੈਗਾ, ਠੀਕ ਹੈ। ਤੇ ਇਹਦਾ ਆਪਾਂ ਬਣਾਵਾਂਗੇ ਸ਼ਰਟ ਸੋਹਣਾ ਜਾਂ ਪਾਕਿਸਤਾਨੀ ਟਾਈਪ ਤੇ ਲੈਸ ਵਗੈਰਾ ਲਾ ਕੇ, ਇਹਦੇ ਨਾਲ ਮੈਚਿੰਗ ਕਰਾਂਗੇ ਸਲਵਾਰ ਪਿੰਕ ਜਾਂ ਪਿਸਤਾ, ਪਿਸਤਾ ਮੇਰੇ ਕੋਲ ਵਾਲੀਆਂ ਹੋ ਰਹੀਆਂ ਨੇ, ਆਪਾਂ ਪਿੰਕ ਕਰ ਲਾਂਗੇ ਇਹਦੇ ਨਾਲ ਹਨਾ। ਤੇ ਚਲੋ ਜੀ, ਆਹ ਵਾਲਾ ਸੂਟ ਵੀ ਆਪਣਾ ਰੈਡੀ ਹੋ ਗਿਆ ਹੈਗਾ ਤੇ ਸ਼ਾਰਟ ਵੀਡੀਓ ਅਪਲੋਡ ਕਰੂੰਗੀ ਮੈਂ ਇਹਦੇ ਨਾਲ ਦੀ ਕਮੀਜ਼ ਤੁਹਾਨੂੰ ਦਿਖਾਉਣੀ ਹੈਗੀ।
ਆ ਦੇਖੋ, ਪਹਿਲਾਂ ਮੈਂ ਸ਼ਾਰਟ ਵੀਡੀਓ ਵੀ ਪਾਤੀ ਸੀ, ਇਹ ਆਪਣੀ ਰੈਡੀ ਹੋ ਗਈ ਹੈਗੀ ਸ਼ਾਰਟ ਕਮੀਜ਼, ਤੇ ਇਹਦੇ ਜਿਹੜੇ ਚਾਕ ਨੇ ਉਹ ਆਪਾਂ ਬੰਦ ਰੱਖੇ ਨੇਗੇ, ਠੀਕ ਹੈ। ਆਹ ਵਾਲੀਆਂ ਲੈਸਾਂ ਜਿਹੜੀਆਂ ਵਾਈਟ ਚ ਆ ਰਹੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ ਲਾਈਆਂ ਹੋਈਆਂ ਤੇ, ਪਰ ਇਹ ਨਾ ਕਲਰਫੁੱਲ ਨਹੀਂ ਆ ਰਹੀਆਂ ਹੈਗੀਆਂ ਤੇ ਨਾ ਹੀ ਇਹਨਾਂ ਨੂੰ ਡਾਈ ਹੁੰਦਾ ਹੈਗਾ। ਵੀ ਜਿਵੇਂ ਆਪਾਂ ਹੋਰ ਸੂਟ ਤੇ ਲਾਉਣਾ ਹੋਵੇ ਨਾ, ਵਿੱਚ ਵਾਈਟ ਪ੍ਰਿੰਟ ਨਹੀਂ ਵੀ ਹੁੰਦਾ ਕਿਸੇ ਕਿਸੇ ਦੇ। ਤੇ ਇਹ ਸੂਟ ਹੁਣ ਆਪਾਂ ਵੀਅਰ ਕਰਕੇ ਤੁਹਾਨੂੰ ਸ਼ਾਰਟ ਵੀਡੀਓ ਅਪਲੋਡ ਕਰ ਦਿਆਂਗੇ ਕਿੱਦਾਂ ਦਾ ਲੱਗਦਾ ਸ਼ਾਰਟ ਕਮੀਜ਼ ਵਾਲਾ, ਬੰਦ ਚਾਕਾਂ ਵਾਲਾ ਕਮੀਜ਼। ਤੇ ਚਲੋ ਜੀ, ਹੁਣ ਆਪਾਂ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਤੇ ਤੁਹਾਨੂੰ ਕਿਹੜਾ ਕੱਪੜਾ ਹੈ ਜਿਹੜਾ ਉਹ ਸਭ ਤੋਂ ਬੈਸਟ ਲੱਗਦਾ ਹੈਗਾ, ਜ਼ਰੂਰ ਕਮੈਂਟ ਕਰਕੇ ਜਾਇਓ ਵੀਡੀਓ ਤੇ। ਤੇ ਮੈਨੂੰ ਆਹ ਵਾਲਾ ਸਭ ਤੋਂ ਬੈਸਟ ਲੱਗਦਾ। ਪ੍ਰੈਸ ਕਰਨ ਦੀ ਲੋੜ ਨਹੀਂ, ਜਿਹੜੀ ਮੇਨ ਗੱਲ ਹੈ, ਪ੍ਰੈਸ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਇਹ ਤੇ, ਠੀਕ ਹੈ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੇਕਰ ਪਹਿਲੀ ਵਾਰੀ ਆਏ ਹੋ ਚੈਨਲ ਤੇ, ਕਿਉਂਕਿ ਇਸ ਚੈਨਲ ਤੇ ਮੈਂ ਸਕਿਨ ਕੇਅਰ ਦੇ ਰਿਲੇਟਡ ਤੇ ਬਿਊਟੀ ਦੇ ਰਿਲੇਟਡ, ਫੈਸ਼ਨ ਦੇ ਰਿਲੇਟਡ, ਮਤਲਬ ਕਿ ਹਰ ਟਾਈਪ ਦੇ ਆਪਣੇ ਬਲੌਗ ਦੇ ਵਿੱਚ ਮੈਂ ਜਿਹੜੀ ਵੀਡੀਓ ਸ਼ੇਅਰ ਕਰਦੀ ਰਹਿਣੀ ਹੈਗੀ। ਸੋ ਜੇਕਰ ਤੁਸੀਂ ਇੰਟਰਸਟਿਡ ਹੋ ਇਹਨਾਂ ਚੀਜ਼ਾਂ ਨਾਲ ਹਨਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਆਪਾਂ ਲਾਈਵ ਵੀ ਹੋਇਆ ਕਰਾਂਗੇ, ਲਾਈਵ ਹੋਣ ਦਾ ਜਿਹੜਾ ਟਾਈਮ ਹੈ ਉਹ ਆਪਾਂ ਫਿਕਸ ਕਰਾਂਗੇ ਤੇ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਚਲੋ ਜੀ, ਹੁਣ ਵੀਡੀਓ the and ਕਰਦੇ ਹਾਂ, ਕਿਉਂਕਿ ਵੀਡੀਓ ਬਹੁਤ ਲੰਬੀ ਚਲੀ ਜਾਊਗੀ ਆਪਣੀ, ਫਿਰ ਅਪਲੋਡ ਕਰਨੀ ਔਖੀ ਹੋ ਜਾਊਗੀ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਂਡ ਬਾਏ ਬਾਏ।